ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਕਨੇਡਾ ਦੇ ਵਿੱਚ ਪੰਜਾਬੀ ਨੌਜਵਾਨਾਂ ਦੀ ਹੋ ਰਹੀਆਂ ਮੌਤਾਂ ਦਾ ਜਿਹੜਾ ਸਿਲਸਿਲਾ ਜਾਰੀ ਹੈ, ਬੇਹੱਦ ਜਿਹੜਾ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ। ਤੇ ਗੱਲ ਇਹ ਵੀ ਹੈ ਵੀ ਕਨੇਡਾ ਦੇ ਵਿੱਚ ਹੀ ਅਜਿਹਾ ਕਿਉਂ ਹੋ ਰਿਹਾ ਜਾਂ ਕਨੇਡਾ ਤੋਂ ਹੀ ਅਜਿਹੀਆਂ ਖਬਰਾਂ ਕਿਉਂ ਆ ਰਹੀਆਂ ਤੇ ਕਨੇਡਾ ਦੇ ਵਿੱਚ ਪੰਜਾਬੀਆਂ ਨਾਲ ਹੀ ਅਜਿਹਾ ਕਿਉਂ ਵਾਪਰਿਆ, ਹੋਰ ਕਿਸੇ country ਦੇ ਵਿੱਚ ਕਿਉਂ ਨਹੀਂ ਵਾਪਰਿਆ, ਹੋਰ ਕਿਸੇ country ਤੋਂ ਇਹੋ ਜਿਹੀ ਖਬਰ ਕਿਉਂ ਨਹੀਂ ਨਿਕਲ ਕੇ ਆਉਂਦੀ ਗੀ। ਬੇਹੱਦ ਜਿਹੜਾ ਹੈਗਾ ਇਹ ਗੱਲ ਸੋਚਣ ਵਾਲੀ ਹੈ, ਚਿੰਤਾ ਦਾ ਵਿਸ਼ਾ। ਹੁਣ ਜੇ ਦੇਖਿਆ ਜਾਵੇ ਤਾਂ ਇਸ ਦੇ ਕਈ ਕਾਰਨ ਹੋ ਸਕਦੇ ਆ। ਕੀ ਕਨੇਡਾ ਦਾ ਮੌਸਮ ਇਹੋ ਜਿਹਾ ਜਿਸ ਨਾਲ ਜਿਹੜੇ ਹੈਗੇ ਨੌਜਵਾਨ ਉਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ, ਜਾਂ ਕਨੇਡਾ ਦੇ ਵਿੱਚ ਕੋਈ ਦਿਲ ਦੀ ਜਿਹੜੀ ਬਿਮਾਰੀ ਫੈਲੀ ਹੋਈ ਹੈ ਜਿਹੜੀ ਪੰਜਾਬੀਆਂ ਤੇ ਜਿਸ ਦਾ ਅਸਰ ਹੋ ਰਿਹਾ ਤੇ ਉਹ ਉਹਨਾਂ ਦੀ ਮੌਤ ਹੋ ਰਹੀ ਆ, ਜਾਂ ਇਸ ਬਾਰੇ ਕੋਈ ਤੀਜਾ ਹੋਰ ਕਾਰਨ ਹੈ ਜਿਹਦੇ ਕਰਕੇ ਜਿਹੜੇ ਪੰਜਾਬੀ ਆ ਦਿਲ ਦੇ ਰੋਗਾਂ ਦਾ ਸ਼ਿਕਾਰ ਹੋ ਰਹੇ ਆ ਜਾਂ ਉਹਨਾਂ ਨੂੰ ਹਾਰਟ ਅਟੈਕ ਹੋ ਰਹੇ ਆ, ਜਾਂ ਅਸਲ ਹੋ ਕੀ ਰਿਹਾ। ਗੱਲ ਤਾਂ ਜਾਣਨ ਦੀ ਇਹ ਹੈ ਵੀ ਪੰਜਾਬੀਆਂ ਨਾਲ ਹੋਰ ਕੀ ਹੋ ਕੀ ਰਿਹਾ। ਇਸ ਬਾਰੇ ਅੱਜ ਆਪਾਂ ਅੱਜ ਦੀ ਵੀਡੀਓ ਵਿੱਚ ਇਸ ਬਾਰੇ ਆਪਾਂ ਡਿਟੇਲ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਪੰਜਾਬੀਆਂ ਨਾਲ ਅਜਿਹਾ ਜਿਹੜਾ ਕਿਉਂ ਹੋ ਰਿਹਾ, ਕਿਉਂ ਪੰਜਾਬੀਆਂ ਦੀ ਜਿਹੜੀ ਹਾਰਟ ਅਟੈਕ ਨਾਲ ਮੌਤ ਹੋ ਰਹੀ ਆ। ਹੁਣ ਜਿਵੇਂ ਕਨੇਡਾ ਦਾ ਜਿਹੜਾ ਹੈਲਥ ਡਿਪਾਰਟਮੈਂਟ ਹੈ, ਉਹਦੇ ਮੁਤਾਬਕ ਕਨੇਡਾ ਦੇ ਵਿੱਚ ਦਿਲ ਤੇ ਕੈਂਸਰ ਦੀ ਬਿਮਾਰੀ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਫੈਲੀ ਹੋਈ ਆ, ਜਿਹਦੇ ਕਰਕੇ ਜਿਹੜੇ ਨੌਜਵਾਨ ਆ ਦਿਲ ਦੀ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ। ਤੇ ਕਨੇਡਾ ਹਾਈ ਕਮਿਸ਼ਨ ਨੇ ਆਪਦੀ ਵੈਬਸਾਈਟ ਤੇ ਵੀ ਇੱਕ ਐਡਵਾਈਜ਼ਰੀ, ਇੱਕ ਨੋਟਿਸ ਜਿਹੜਾ ਜਾਰੀ ਕੀਤਾ ਹੋਇਆ ਕਿ ਜਿਹੜੇ ਯੰਗ ਲੋਕ ਆ ਕਨੇਡਾ ਦੇ ਵਿੱਚ 20 ਜਾਂ 20 ਸਾਲ ਦੇ ਨੇੜੇ ਤੇੜੇ ਉਹ ਦਿਲ ਦੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ। ਚਲੋ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ, ਇਸ ਗੱਲ 'ਚ ਵੀ ਸੱਚਾਈ ਹੋ ਸਕਦੀ ਆ। ਪਰ ਜੇ ਜਿੱਥੋਂ ਤੱਕ ਦੇਖਿਆ ਜਾਵੇ ਤਾਂ ਪੰਜਾਬੀ ਜਿਹੜੇ ਨੌਜਵਾਨ ਆ, ਹੁਣ ਤਾਂ ਕੁੜੀਆਂ ਵੀ ਇਹਨਾਂ 'ਚ ਸ਼ਾਮਲ ਆ, ਇਹਨਾਂ ਦੀ ਮੌਤ ਆ ਜਿਹੜਾ ਦਿਲ ਦਾ ਜਿਹੜਾ ਹੈਗਾ ਦਿਲ ਦੇ ਹਾਰਟ ਅਟੈਕ ਨਾਲ ਹੀ ਕਿਉਂ ਹੋ ਰਹੀ ਆ, ਹੋਰ ਕਿਸੇ ਦੀ ਕਿਉਂ ਨਹੀਂ ਹੋ ਰਹੀ, ਜਾਂ ਹੋਰ ਕੋਈ ਖਬਰ ਨਿਕਲ ਕੇ ਬਾਹਰ ਕਿਉਂ ਨਹੀਂ ਆਉਂਦੀ। ਹੁਣ ਪਿਛਲੇ 2-3 ਸਾਲਾਂ ਤੋਂ ਜਿਹੜਾ ਪੰਜਾਬੀ ਨੌਜਵਾਨ ਬਹੁਤ ਸਾਰੇ ਹਾਰਟ ਅਟੈਕ ਦਾ ਸ਼ਿਕਾਰ ਹੋਏ ਆ, ਬਹੁਤ ਸਾਰੀਆਂ ਖਬਰਾਂ ਨਿਕਲ ਕੇ ਬਾਹਰ ਆਈਆਂ ਕਿ ਯੰਗ ਜਿਹੜੇ ਹੈਗੇ ਆ, ਯੰਗ ਭੈਣ ਭਰਾ ਜਿਹੜੇ ਹੈਗੇ ਆ, ਉਹ ਇਸ ਜਹਾਨ ਨੂੰ ਅਲਵਿਦਾ ਕਹਿ ਗਏ ਹਾਰਟ ਅਟੈਕ ਕਾਰਨ।
ਹੁਣ ਚਾਰ ਪੰਜ ਘਟਨਾਵਾਂ ਬਾਰੇ ਆਪਾਂ ਡਿਸਕਸ ਕਰਾਂਗੇ, ਹਨਾ, ਜਿਹੜੀਆਂ ਰੀਸੈਂਟਲੀ ਜਾਂ 1-2 ਸਾਲਾਂ ਦੇ ਵਿੱਚ ਵਾਪਰੀਆਂ, ਜਿਨ੍ਹਾਂ ਨੂੰ ਸੁਣ ਕੇ ਬਹੁਤ ਜਾਣੀ ਕਿ ਦੁੱਖ ਹੋਇਆ ਵੀ ਹੈ ਇਦਾਂ ਵੀ ਹੋ ਸਕਦਾ ਹੈਗਾ। ਇੱਕ ਮੁੰਡਾ ਮਨਦੀਪ ਸਿੰਘ ਆ, ਪਿੰਡ ਲਹਿਲ ਖੁਰਦ, ਜ਼ਿਲ੍ਹਾ ਸੰਗਰੂਰ ਦਾ, 32 ਕੁ ਸਾਲਾਂ ਦਾ ਸੀਗਾ ਤੇ ਕਨੇਡਾ ਜਾਂਦਾ, ਇੱਥੋਂ ਦਿੱਲੀ ਤੋਂ ਕਨੇਡਾ ਲਈ ਫਲਾਈਟ ਲੈਂਦਾ ਤੇ ਜਦੋਂ ਹੀ ਕਨੇਡਾ ਦੀ ਧਰਤੀ ਤੇ ਪਹੁੰਚਦਾ ਤੇ ਉਹਨੂੰ ਹਾਰਟ ਅਟੈਕ ਹੋ ਜਾਂਦਾ, ਉੱਥੇ ਉਹਦੀ ਡੈਥ ਹੋ ਜਾਂਦੀ ਹੈ ਜਸਟ ਜਦੋਂ ਜਹਾਜ਼ ਲੈਂਡ ਕਰਦਾ। ਤਾਂ ਚਲੋ ਮੰਨ ਲਿਆ ਵੀ ਚਲੋ ਇਸ ਜਿਹੜੀ ਬੰਦੇ ਦੀ ਜਾਂ ਇਸ ਮੁੰਡੇ ਦੀ ਹੋ ਸਕਦਾ ਕੋਈ ਪੁਰਾਣੀ ਹਿਸਟਰੀ ਹੋਵੇ, ਕੋਈ ਹਾਰਟ ਦੀ ਉਹਨੂੰ ਬਿਮਾਰੀ ਹੋਵੇ, ਉਹਦੇ ਕਰਕੇ ਉਹਦੀ ਡੈਥ ਹੋ ਗਈ। ਪਰ ਜੇ ਦੂਜਾ ਦੇਖਿਆ ਜਾਵੇ ਤਾਂ ਜਿਹੜੀਆਂ ਦੂਜੀਆਂ ਘਟਨਾਵਾਂ, ਜਿਨ੍ਹਾਂ ਦੇ ਵਿੱਚੋਂ ਇੱਕ ਮਾਨਸਾ ਜ਼ਿਲ੍ਹੇ ਦੀ ਪਿੰਡ ਬਾਹਰਾ ਪਿੰਡ ਦੀ ਹੈ ਲੜਕੀ ਬੇਅੰਤ ਕੌਰ, ਜਿਹਦੀ ਉਮਰ 25 ਕੁ ਸਾਲ ਸੀਗੀ ਤੇ ਕਨੇਡਾ ਜਾਂਦੀ ਹੈ ਤੇ ਉਹਦੀ ਕਨੇਡਾ ਜਾਣ ਤੋਂ 2 ਮਹੀਨੇ ਬਾਅਦ ਮੌਤ ਹੋ ਜਾਂਦੀ ਹੈ। ਤੇ ਬੇਹੱਦ ਜਾਣੀ ਕਿ ਵਿਚਾਰਾ ਸਧਾਰਨ ਪਰਿਵਾਰ ਨੂੰ ਬਿਲੋਂਗ ਕਰਦੀ ਸੀ। ਉਹਦੇ ਫਾਦਰ ਨੇ 1 ਕਿੱਲਾ ਜ਼ਮੀਨ ਵੇਚ ਕੇ ਉਹਨੂੰ ਬਾਹਰ ਭੇਜਿਆ ਹੁੰਦਾ ਸੋਹਣੇ ਤੇ ਸੁਨਹਿਰੇ ਭਵਿੱਖ ਲਈ। 2 ਮਹੀਨੇ ਹਜੇ ਗਏ ਹੁੰਦੇ ਆ, 2 ਮਹੀਨੇ ਹਜੇ ਹੁੰਦੇ ਆ ਉਹਨੂੰ ਗਈ ਵੀ ਨੂੰ ਤੇ ਉਹਦੀ ਮੌਤ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਇੱਕ 23 ਸਾਲਾਂ ਦਾ ਬਰਨਾਲਾ ਜ਼ਿਲ੍ਹੇ ਦਾ ਪਿੰਡ ਹੈ, ਇੱਕ ਉੱਥੋਂ ਦਾ ਨੌਜਵਾਨ ਅਮਰਿੰਦਰ ਸਿੰਘ ਰਿੰਕੂ, 2018 ਦੇ ਵਿੱਚ PR ਜਾਂਦਾ ਕਨੇਡਾ ਤੇ 24 ਦੇ ਵਿੱਚ, ਸੌਰੀ 23 ਦੇ ਵਿੱਚ ਉਹਦੀ ਕੈਲਗਰੀ ਦੇ ਵਿੱਚ ਹਾਰਟ ਅਟੈਕ ਨਾਲ ਡੈਥ ਹੋ ਜਾਂਦੀ ਹੈ 5 ਸਾਲਾਂ ਬਾਅਦ। ਇਸ ਤਰ੍ਹਾਂ 2022 ਦੇ ਵਿੱਚ ਇੱਕ ਗਗਨਦੀਪ ਅਹੂਜਾ ਪਟਿਆਲੇ ਤੋਂ ਮੁੰਡਾ, ਉਹ ਜਾਂਦਾ ਕਨੇਡਾ ਤੇ ਸਿਰਫ ਕਨੇਡਾ ਜਾਣ ਤੋਂ 2 ਦਿਨ ਬਾਅਦ ਉਹਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਇੱਕ ਬੇਹੱਦ ਜਿਹੜਾ ਹੈਗਾ ਦੁਖਦਾਈ ਘਟਨਾ ਸੀਗੀ। ਗੁਰਦਾਸਪੁਰ ਜ਼ਿਲ੍ਹੇ ਦਾ 23 ਸਾਲਾ ਨੌਜਵਾਨ ਸੀਗਾ ਸਤਿੰਦਰ ਸਿੰਘ, ਉਹ ਕਨੇਡਾ ਜਾਂਦਾ ਸਾਲ 2023 ਦੇ ਵਿੱਚ। ਫਾਦਰ ਉਹਦੇ ਦੀ ਡੈਥ ਹੋ ਜਾਂਦੀ ਹੈ 5 ਸਾਲ ਪਹਿਲਾਂ ਤੇ ਮਾਂ ਨਾਲ ਰਹਿੰਦਾ ਵਿਚਾਰਾ ਇਕੱਲਾ ਤੇ ਮਾਂ ਸੋਚਦੀ ਹੈ ਵੀ ਚੱਲ ਮੈਂ ਆਪਦੇ ਪੁੱਤ ਨੂੰ ਕਨੇਡਾ ਭੇਜਦਾ, ਸ਼ਾਇਦ ਉੱਥੇ ਕਮਾਈ ਕਰਕੇ ਕੋਈ ਨਾ ਕੋਈ ਆਪਦਾ ਤਰੱਕੀ ਕਰ ਲੂਗਾ, ਆਪਦੇ ਪੈਰਾਂ ਸਿਰ ਖੜਾ ਹੋ ਜਾਊਗਾ। ਤਾਂ ਰੋਜ਼ ਮਾਂ ਨੂੰ ਫਿਕਰ ਹੁੰਦਾ ਹੀ ਆ ਵੀ ਇਕੱਲਾ ਇਕੱਲਾ ਪੁੱਤ ਆ ਕਨੇਡਾ ਭੇਜਿਆ। ਮਾਂ ਰੋਜ਼ ਫੋਨ ਤੇ ਗੱਲਬਾਤ ਕਰਦੀ ਆ ਉਹਦੇ ਨਾਲ, ਰੋਜ਼ ਗੱਲ ਹੁੰਦੀ ਆ। ਇੱਕ ਦਿਨ ਕੀ ਹੋਇਆ, ਉਹਦੀ ਫੋਨ ਤੇ ਗੱਲ ਨਹੀਂ ਹੁੰਦੀ ਗੀ। ਮਾਂ ਨੂੰ ਫਿਕਰ ਪੈ ਜਾਂਦਾ ਵੀ ਅੱਜ ਫੋਨ ਨਹੀਂ ਆਇਆ। ਜਦੋਂ ਮਾਂ ਫੋਨ ਕਰਦੀ, ਫੋਨ ਚੱਕਦਾ ਨੀਗਾ ਤੇ ਬਾਅਦ ਚ ਜਿਹੜਾ ਹੈਗਾ ਘੰਟੇ 2 ਘੰਟੇ ਬਾਅਦ ਪਤਾ ਲੱਗਿਆ ਵੀ ਉਹਦੀ ਤਾਂ ਜਿਹੜੀ ਹੈਗੀ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ।
ਤੇ ਇਸੇ ਤਰ੍ਹਾਂ ਹੀ ਹੁਣ ਜਿਹੜੀ ਅੱਜ ਜਿਹੜੀ ਖਬਰ ਨਿਊਜ਼ ਚੈਨਲਾਂ ਤੇ ਚੱਲ ਰਹੀ ਹੈ ਵੀ ਜਿਹੜੀ ਲੜਕੀ ਹੈ ਤਨਵੀਰ ਕੌਰ, 23 ਸਾਲਾਂ ਦੀ, ਜਗਰਾਉਂ ਦੇ ਵਿੱਚ, ਜਗਰਾਉਂ ਦੇ ਨੇੜੇ ਤੇੜੇ ਪਿੰਡ ਹੈ, ਉਹ ਅਗਸਤ 2023 ਦੇ ਵਿੱਚ ਕਨੇਡਾ ਜਾਂਦੀ ਆ ਤੇ ਕੱਲ੍ਹ ਜਾਂ ਸ਼ਾਇਦ ਇੱਕ ਦਿਨ ਪਹਿਲਾਂ ਉਹਦੀ ਜਿਹੜੀ ਹੈਗੀ ਆ ਹਾਰਟ ਅਟੈਕ ਨਾਲ ਡੈਥ ਹੋ ਗਈ। ਤੇ ਹੁਣ ਇਸ ਖਬਰ ਦੇ ਵਿੱਚ ਇੱਕ ਗੱਲ ਨਿਕਲ ਕੇ ਆਈ ਹੈ, ਘਰਦਿਆਂ ਨੇ ਵੀ ਐਡਮਿਟ ਕੀਤਾ ਕਿ ਉਹਨੂੰ ਸਟ੍ਰੈਸ ਸੀਗਾ, ਕੰਮ ਨਹੀਂ ਮਿਲਿਆਗਾ। ਸਟ੍ਰੈਸ ਹੈ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਵੀ ਹਾਰਟ ਅਟੈਕ ਹੋ ਜਾਣਾ ਸਟ੍ਰੈਸ ਨਾਲ, ਇਹ ਵੀ ਕਾਰਨ ਹੈ, ਇਹ ਵੀ ਇੱਕ ਸੱਚਾਈ ਹੈ। ਕੈਲਗਰੀ ਦੇ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੇ ਕਿਹਾ, ਟਾਈਮਜ਼ ਆਫ ਜਿਹੜਾ ਹੈਗਾ ਇੰਡੀਆ ਦੇ ਵਿੱਚ ਨਿਊਜ਼ ਲੱਗੀ ਆ, ਉਹਨਾਂ ਨੇ ਕਿਹਾ ਵੀ 80% ਜਿਹੜੇ ਨੌਜਵਾਨ ਹੈ ਉਹਨਾਂ ਦੀ ਜਿਹੜੀ ਮੌਤ ਆ ਓਵਰਡੋਜ਼ ਕਰਕੇ ਹੋ ਰਹੀ ਆ। ਤੇ ਇਹ ਗੱਲ ਜਿਹੜੀ ਬਿਲਕੁਲ ਸੱਚ ਹੈ ਵੀ ਜਿਹੜੇ ਆਪਾਂ ਜਿੰਨਾ ਕੇਸਾਂ ਨੂੰ ਹਾਰਟ ਅਟੈਕ ਦਾ ਨਾਂ ਦੇ ਰਹੇ ਆ ਉਹ ਕੇਸ ਓਵਰਡੋਜ਼ ਵਾਲੇ ਆ, ਬਹੁਤੇ ਕੇਸ ਓਵਰਡੋਜ਼ ਆ। ਕਿਉਂਕਿ ਇਹ ਜਿਹੜੀ ਓਵਰਡੋਜ਼ ਵਾਲੀ ਖਬਰ ਆ ਇਹ ਨਿਕਲ ਕੇ ਬਾਹਰ ਨਹੀਂ ਆਉਂਦੀ, ਕਿਉਂਕਿ ਇਹ ਬਹੁਤ ਵੱਡਾ ਇੱਕ ਸਟਿਗਮਾ ਹੈ। ਜਿਨ੍ਹਾਂ ਦਾ ਜਵਾਕ ਚਲਾ ਗਿਆ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਇਹ ਗੱਲ ਲੁਕੋਈ ਜਾਂਦੀ ਆ ਵੀ ਜਿਹੜਾ ਸਾਡਾ ਮੁੰਡਾ ਜਾਂ ਕੁੜੀ ਨਸ਼ਾ ਕਰਦੀ ਸੀਗੀ, ਓਵਰਡੋਜ਼ ਕਾਰਨ ਮੌਤ ਹੋ ਗਈ। ਉਹਨੂੰ ਦਿਲ ਦਾ ਜਿਹੜਾ ਹੈਗਾ ਦੌਰਾ ਉਸ ਚੀਜ਼ ਨਾਲ ਜੋੜਿਆ ਜਾਂਦਾ ਵੀ ਉਹਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਹਦੇ ਕਾਰਨ ਉਹਦੀ ਡੈਥ ਹੋ ਗਈ। ਤੇ ਬਹੁਤੇ ਕੇਸਾਂ ਦੀ ਜਿਹੜੀ ਸੱਚਾਈ ਆ ਉਹ ਇਹੀ ਹੈ ਕਿ ਜਿਹੜੇ ਨੌਜਵਾਨ ਆ ਉਹ ਜਿਹੜੇ ਓਵਰਡੋਜ਼ ਹੋ ਕੇ ਉਹਨਾਂ ਦੀ ਮੌਤ ਹੋ ਰਹੀ ਆ। ਤੇ ਕੁਛ ਕੁ ਜਿਹੜੇ ਹੈਗੇ ਲੋਕਾਂ ਨੇ ਇਹ ਵੀ ਕਿਹਾ ਵੀ ਇਹ ਓਵਰਡੋਜ਼ ਵੀ ਨਹੀਂ, ਕਈ ਕੇਸ ਸੁਸਾਈਡ ਦੇ ਵੀ ਹੈਗੇ ਆ ਕਿ ਸਟ੍ਰੈਸ ਦੀ ਵਜ੍ਹਾ ਕਰਕੇ ਜਿਹੜੇ ਹੈਗੇ ਆ ਨੌਜਵਾਨ ਉਹ ਸੁਸਾਈਡ ਕਰ ਲੈਂਦੇ ਆ। ਹੁਣ ਜਿਹੜਾ ਸਟ੍ਰੈਸ ਹੈ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ। ਸਟ੍ਰੈਸ ਤੋਂ ਹੀ ਸਾਰਾ ਕੁਝ ਸ਼ੁਰੂ ਹੁੰਦਾ ਹੈ। ਸਟ੍ਰੈਸ ਹੀ ਹਾਰਟ ਅਟੈਕ ਨੂੰ ਜਨਮ ਦਿੰਦਾ ਤੇ ਸਟ੍ਰੈਸ ਹੀ ਨਸ਼ੇ ਨੂੰ ਜਨਮ ਦਿੰਦਾ ਹੈਗਾ। ਹੁਣ ਜਿਹੜਾ ਜਵਾਕ ਅੱਜ ਦੇ ਹਾਲਾਤਾਂ ਮੁਤਾਬਕ ਉੱਥੇ ਹੈਗਾ, ਉੱਥੇ ਰਹਿ ਰਿਹਾ, ਉਹਨੂੰ ਕੰਮ ਨਹੀਂ ਮਿਲਦਾ, ਨੈਚੁਰਲੀ ਹੈ ਕਿ ਉਹ ਆਪਦੇ ਸਟ੍ਰੈਸ ਨੂੰ ਦੂਰ ਕਰਨ ਵਾਸਤੇ ਨਸ਼ੇ ਦਾ ਸਹਾਰਾ ਲਊਗਾ ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਨਸ਼ਾ ਇਸ ਤਰ੍ਹਾਂ ਦਾ ਉਹਦੇ ਵੱਲੋਂ ਕੰਜ਼ਿਊਮ ਕਰ ਲਿਆ ਜਾਂਦਾ ਕਿ ਉਹ ਮੌਤ ਦਾ ਕਾਰਨ ਬਣ ਜਾਂਦਾ। ਹੁਣ ਜੇ ਆਪਾਂ ਨਸ਼ੇ ਨੂੰ ਲਈਏ ਵੀ ਇਹੋ ਜਿਹਾ ਕਿਹੜਾ ਨਸ਼ਾ ਜਿਹੜਾ ਬੰਦੇ ਨੂੰ ਓਵਰਡੋਜ਼ ਕਰ ਦਿੰਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਇੱਕ ਕੈਮੀਕਲ ਜਿਹੜਾ ਹੈਗਾ ਕਨੇਡਾ ਦੇ ਵਿੱਚ ਫੈਂਟਨਲ, ਫੈਂਟਾਨਲ ਜਿਹੜਾ ਅਜਿਹਾ ਕੈਮੀਕਲ ਆ ਜਿਹੜਾ ਲੈਬ ਦੇ ਵਿੱਚ ਤਿਆਰ ਕੀਤਾ ਜਾਂਦਾ, ਕਿਤੋਂ ਉਹ ਕਿਸੇ ਪਲਾਂਟ ਤੋਂ ਉਹਦੀ ਉਤਪਤੀ ਨਹੀਂ ਹੁੰਦੀ ਗੀ। ਬੇਸਿਕਲੀ ਲੈਬ ਦੇ ਵਿੱਚ ਮੈਨ ਮੇਡ ਕੈਮੀਕਲ ਆ ਇਹ ਜਿਹੜਾ ਤਿਆਰ ਕੀਤਾ ਜਾਂਦਾ ਤੇ ਉਹਨੂੰ ਜਿੰਨੇ ਵੀ ਕਨੇਡਾ ਦੇ ਵਿੱਚ ਨਸ਼ੇ ਹੈਗੇ ਆ ਅਵੇਲੇਬਲ ਜਾਂ ਜਿਹੜੇ ਲੋਕ ਲੈਂਦੇ ਆ ਉਹਨਾਂ ਦੇ ਵਿੱਚ ਉਹਨੂੰ ਮਿਕਸ ਕੀਤਾ ਜਾਂਦਾ। ਮਿਕਸ ਕਿਉਂ ਕੀਤਾ ਜਾਂਦਾ ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ।
ਕਿਉਂਕਿ ਜਿਹੜਾ ਪਿਓਰ ਡਰੱਗ ਜਦੋਂ ਆਪਾਂ ਮੰਨ ਲਓ ਕੋਈ ਨਸ਼ਾ ਤਸਕਰ ਸੇਲ ਕਰਦਾ, ਮੰਨ ਲਓ ਅਫੀਮ ਹੀ ਲੈ ਲਓ ਤੁਸੀਂ, ਜੇ ਅਫੀਮ ਪਿਓਰ ਨੂੰ ਸੇਲ ਕਰੂਗਾ ਤਾਂ ਉਹਦਾ ਜਿਹੜਾ ਪ੍ਰੋਫਿਟ ਆ, ਮਾਰਜਨ ਬਹੁਤ ਘੱਟ ਜੂਗਾ। ਜੇ ਉਹ ਇਸ ਤਰ੍ਹਾਂ ਦੇ ਕੈਮੀਕਲ ਦੀ ਮਾਤਰਾ ਵਿੱਚ ਮਿਕਸ ਕਰੂਗਾ ਤਾਂ ਉਹਦਾ ਨੈਚੁਰਲੀ ਗੱਲ ਹੈ ਕਿਉਂਕਿ ਉਹਦਾ ਜਿਹੜਾ ਮਾਰਜਨ ਵੱਧ ਜੂਗਾ ਤੇ ਜਿਹੜੇ ਨਸ਼ਾ ਤਸਕਰ ਆ ਸਿਰਫ ਮਾਰਜਨ ਪਿੱਛੇ ਚੱਲਦੇ, ਉਹਨਾਂ ਨੂੰ ਕਿਸੇ ਦੀ ਜ਼ਿੰਦਗੀ ਨਾਲ ਕੋਈ ਪਰਵਾਹ ਨਹੀਂ। ਇਸ ਕਰਕੇ ਜਿਹੜਾ ਹੈਗਾ ਫੈਂਟਾਨਲ ਆ, ਸਾਰੇ ਜਿਹੜੇ ਹੈਗੇ ਆ ਡਰੱਗਸ ਦੇ ਵਿੱਚ ਇਹਦੀ ਮਿਲਾਵਟ ਕੀਤੀ ਜਾਂਦੀ ਹੈ। ਜੇ ਫੈਂਟਾਨਲ ਦੀ ਕਣਕ ਦੇ ਦਾਣੇ ਜਿੰਨੀ ਵੀ ਮਾਤਰਾ ਕਿਸੇ ਡਰੱਗ ਦੇ ਵਿੱਚ ਪੈ ਗਈ, ਉਹ ਬੰਦਾ ਕੰਜ਼ਿਊਮ ਕਰ ਗਿਆ ਤੇ ਉਹ ਬਚ ਨਹੀਂ ਸਕਦਾ, ਓਵਰਡੋਜ਼ ਨਾਲ ਉਹਦੀ ਡੈਥ ਹੋਊਗੀ ਹੋਊਗੀ। ਤੇ ਜਿਹੜੇ ਬੰਦੇ ਨੇ ਉਹ ਕੰਜ਼ਿਊਮ ਕਰ ਲਿਆ, ਉਹਨੂੰ ਪਤਾ ਵੀ ਨਹੀਂ ਲੱਗਣਾ ਵੀ ਜਿਹੜੀ ਹੈਗੀ ਮੈਂ ਓਵਰਡੋਜ਼ ਹੋ ਗਿਆ, ਕਿਉਂਕਿ ਇੱਕ ਫੈਂਟਾਨਲ ਇਹੋ ਜਿਹਾ ਡਰੱਗ ਹੈ, ਜੇ ਬੰਦਾ 3-4 ਵਾਰੀ ਵੀ ਲੈ ਲੈਂਦਾ ਹੈ, ਅਜਿਹੀ ਲਤ ਲੱਗ ਜਾਂਦੀ ਹੈ, ਇਹਨੂੰ ਛੱਡਣਾ ਔਖਾ ਹੋ ਜਾਂਦਾ ਹੈਗਾ। ਤੇ ਕੋਈ ਡਰੱਗ ਐਸਾ ਨਹੀਂ ਜਿਹਦੇ ਵਿੱਚ ਇਹਦੀ ਮਿਕਸਿੰਗ ਨਾ ਹੋਵੇ। ਇਸ ਕਰਕੇ ਸਿੱਧਾ ਤੇ ਅਸਿੱਧਾ ਜਿਹੜਾ ਸੰਬੰਧ ਹੈਗਾ ਓਵਰਡੋਜ਼ ਦਾ ਫੈਂਟਾਨਲ ਆ। ਫੈਂਟਾਨਲ ਇੱਕ ਬਹੁਤ ਹੀ ਖਤਰਨਾਕ ਡਰੱਗ ਆ, ਹਰ ਡਰੱਗ ਦੇ ਵਿੱਚ ਜਿਹੜਾ ਹੈਗਾ ਪਾਇਆ ਜਾਂਦਾ ਹੈਗਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਹੈਗਾ ਸਟ੍ਰੈਸ ਜਨਮ ਕਿਉਂ ਲੈਂਦਾ ਹੈਗਾ। ਸਟ੍ਰੈਸ ਜਨਮ ਇਸ ਕਰਕੇ ਲੈਂਦਾ ਕਿਉਂਕਿ ਹਾਲਾਤਾਂ ਦੇ ਮੁਤਾਬਕ ਜਦੋਂ ਬੱਚੇ ਨੂੰ ਉੱਥੇ ਮੋਰਲ ਸਪੋਰਟ ਨਹੀਂ ਮਿਲਦੀ ਜਾਂ ਪੇਰੈਂਟਸ ਦੀ ਸਪੋਰਟ ਨਹੀਂ ਮਿਲਦੀ ਜਾਂ ਕਿਸੇ ਨਾਲ ਦੇ ਸਾਥੀ ਦੀ ਸਪੋਰਟ ਨਹੀਂ ਮਿਲਦੀ, ਤਾਂ ਉਹ ਜਿਹੜਾ ਸਟ੍ਰੈਸ ਦੇ ਵਿੱਚ ਰਹਿਣ ਲੱਗ ਜਾਂਦਾ ਹੈਗਾ। ਤਾਂ ਇੱਥੇ ਮੈਂ ਪੇਰੈਂਟਸ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਤੁਹਾਡੇ ਬੱਚੇ ਰਹਿ ਰਹੇ ਆ, ਜਿਨ੍ਹਾਂ ਤੇ ਤੁਹਾਨੂੰ ਫੁੱਲ ਕੌਨਫੀਡੈਂਸ ਆ ਵੀ ਸਾਡੇ ਬੱਚੇ ਬਹੁਤ ਸਿਆਣੇ ਆ, ਸਾਡੀ ਗੱਲ ਮੰਨਦੇ ਆ, ਪਰ ਤੁਹਾਡਾ ਫਰਜ਼ ਹੈ ਕਿ ਤੁਸੀਂ ਉਹਨਾਂ ਦੀ ਪ੍ਰੋਪਰ ਕਾਉਂਸਲਿੰਗ ਕਰੋ। ਫਿਰ ਵੀ ਕਰੋ, ਜੇ ਤੁਹਾਨੂੰ ਇਹ ਵੀ ਕੌਨਫੀਡੈਂਸ ਹੈਗਾ ਨਾ ਸਾਡਾ ਬੱਚਾ ਕਿਸੇ ਗਲਤ ਰਾਹ ਨਹੀਂ ਪੈ ਸਕਦਾ, ਤਾਂ ਫਿਰ ਵੀ ਕਾਉਂਸਲਿੰਗ ਕਰੋ। ਉਹਨੂੰ ਪੁੱਛੋ, ਭਾਈ ਤੇਰੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ, ਕੋਈ ਸਟ੍ਰੈਸ ਤਾਂ ਨਹੀਂ, ਕੋਈ ਤੈਨੂੰ ਕੋਈ ਚੀਜ਼ ਚਾਹੀਦੀ ਤਾਂ ਨਹੀਂ, ਜੇ ਤੈਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਸਾਨੂੰ ਦੱਸ। ਜਦੋਂ ਆਪਾਂ ਇਸ ਤਰ੍ਹਾਂ ਦੀ ਕਾਉਂਸਲਿੰਗ ਨਹੀਂ ਕਰਦੇ, ਪੇਰੈਂਟਸ ਨਹੀਂ ਕਰਦੇ, ਤਾਂ ਜਵਾਕ ਅੰਦਰੋਂ ਅੰਦਰ ਹੀ ਸਟ੍ਰੈਸ ਦੇ ਵਿੱਚ ਘਿਰ ਜਾਂਦਾ ਤੇ ਉਹ ਗਲਤ ਕਦਮ ਉਠਾ ਲੈਂਦਾ ਹੈਗਾ। ਇਸ ਕਰਕੇ ਪੇਰੈਂਟਸ ਨੂੰ ਵੀ ਅੱਗੇ ਆਉਣਾ ਚਾਹੀਦਾ, ਉਹ ਆਪਦੇ ਜਵਾਕਾਂ ਦੇ ਨਾਲ ਖੜਨ। ਅੱਜ ਦੇ ਸਮੇਂ ਤਾਂ ਜ਼ਰੂਰ ਪੇਰੈਂਟਸ ਦੀ ਹਰੇਕ ਜਵਾਕ ਨੂੰ ਲੋੜ ਆ ਜਿਹੜਾ ਬਾਹਰ ਰਹਿ ਰਿਹਾ। ਹੁਣ ਕਈ ਪੇਰੈਂਟਸ ਇਹੋ ਜਿਹੇ ਵੀ ਹੈਗੇ ਆ ਜਿਹੜੇ ਐਕਸਪੈਕਟ ਕਰਦੇ ਆ ਵੀ ਸਾਨੂੰ ਮਹੀਨੇ ਦਾ ਲੱਖ ਰੁਪਈਆ ਜਾਂ 50,000 ਭੇਜ ਭਾਈ, ਤੈਨੂੰ ਕਨੇਡਾ ਭੇਜਿਆ ਕਮਾਈ ਕਰਕੇ। ਪਰ ਅੱਜ ਦੇ ਹਾਲਾਤਾਂ ਨੂੰ ਵੀ ਸਮਝਣਾ ਚਾਹੀਦਾ ਉਹਨਾਂ ਪੇਰੈਂਟਸ ਲਈ ਵੀ ਅੱਜ ਦੇ ਹਾਲਾਤ ਕਿਹੋ ਜਿਹੇ ਹਨ। ਬਕਾਇਦਾ ਬਜਾਏ ਉਹਨਾਂ ਤੋਂ ਆਪਾਂ ਕੋਈ ਪੈਸਿਆਂ ਦੀ ਮੰਗ ਕਰੀਏ, ਸਗੋਂ ਉਹਨਾਂ ਦੀ ਸਪੋਰਟ ਕਰਨ ਦੀ ਲੋੜ ਆ ਅੱਜ ਦੇ ਟਾਈਮ 'ਚ। ਤੇ ਜਿਹੜਾ ਹੈਗਾ ਦੂਸਰੀ ਮੈਂ ਗੱਲ ਕਰਨੀ ਸੀਗੀ ਵੀ ਕਈ ਬੱਚੇ ਇੱਥੇ ਮਾੜੀ ਸੰਗਤ ਦਾ ਸ਼ਿਕਾਰ ਆ। ਪੇਰੈਂਟਸ ਨੂੰ ਪਤਾ ਹੁੰਦਾ ਵੀ ਸਾਡਾ ਬੱਚਾ ਮਾੜੀ ਸੰਗਤ ਦਾ ਸ਼ਿਕਾਰ ਆ, ਤਾਂ ਉਹਨੂੰ ਬਾਹਰ ਭੇਜ ਦਿੰਦੇ ਆ ਵੀ ਉੱਥੇ ਸੁਧਰ ਜੂਗਾ ਜਾ ਕੇ। ਤਾਂ ਇੱਥੇ ਸਾਰਿਆਂ ਨਾਲੋਂ ਵੱਡੀ ਗਲਤੀ ਪੇਰੈਂਟਸ ਦੀ ਹੁੰਦੀ ਆ। ਇੱਥੋਂ ਨਾਲੋਂ ਉੱਥੇ ਤਾਂ ਹਾਲਾਤ ਬਹੁਤ ਜ਼ਿਆਦਾ ਬਦਤਰ ਹੈ। ਜੇ ਤੁਸੀਂ ਸੋਚਦੇ ਆ ਵੀ ਸਾਡਾ ਬੱਚਾ ਇੱਥੇ ਕਿਸੇ ਮਾੜੀ ਸੰਗਤ ਜਾਂ ਨਸ਼ੇ ਕਰਦਾ, ਉੱਥੇ ਜਾ ਕੇ ਸੁਧਰ ਜੂਗਾ, ਤਾਂ ਤੁਸੀਂ ਖੁਦ ਉਸ ਦੀ ਮੌਤ ਦੇ ਜ਼ਿੰਮੇਵਾਰ ਬਣਨ ਜਾ ਰਹੇ ਆ, ਕਿਉਂਕਿ ਉੱਥੋਂ ਦੇ ਹਾਲਾਤ ਹੀ ਉਹੋ ਜਿਹੇ ਆ। ਉੱਥੋਂ ਜਵਾਨੀ ਦੀ ਦਹਿਲੀਜ਼ ਚੋਂ ਜਦੋਂ ਬੰਦਾ ਕਨੇਡਾ ਵਰਗੇ ਇੰਡੀਪੈਂਡੈਂਟ ਮੁਲਕ ਤੇ ਕਨੇਡਾ ਵਰਗੇ ਮੁਲਕ 'ਚ ਜਾਂਦਾ, ਇੰਡੀਪੈਂਡੈਂਟ ਹੋ ਜਾਂਦਾ, ਉਹਨੂੰ ਕੋਈ ਰੋਕ ਟੋਕ ਨਹੀਂ ਹੁੰਦੀ, ਤਾਂ ਨੈਚੁਰਲੀ ਆ ਉਹਨੂੰ ਖੁੱਲ੍ਹ ਮਿਲ ਗਈ, ਉਹ ਆਪਦੀ ਮਨ ਮਰਜ਼ੀ ਕਰੂਗਾ। ਇਸ ਕਰਕੇ ਜਿਹੜਾ ਤੁਹਾਨੂੰ ਬੱਚਾ ਲੱਗਦਾ ਵੀ ਇਹਦੀ ਗਲਤ ਸੰਗਤ ਆ, ਕਦੇ ਵੀ ਉਹਨੂੰ ਬਾਹਰਲੇ ਮੁਲਕ 'ਚ ਨਾ ਭੇਜੋ, ਖਾਸ ਕਰਕੇ ਕਨੇਡਾ ਦੇ ਵਿੱਚ। ਨਹੀਂ ਤਾਂ ਤੁਸੀਂ ਵੀ ਮੁਸੀਬਤ 'ਚ ਪਾਓਗੇ ਤੇ ਤੁਹਾਡਾ ਜਵਾਕ ਤਾਂ ਮੁਸੀਬਤ 'ਚ ਪਊਗਾ ਹੀ ਪਊਗਾ। ਤਾਂ ਇਹ ਦੋ ਤਿੰਨ ਗੱਲਾਂ ਜਿਹੜੀਆਂ ਹੈਗੀਆਂ ਬਹੁਤ ਸੋਚਣ ਦੀ ਲੋੜ ਆ, ਵਿਚਾਰ ਕਰਨ ਦੀ ਲੋੜ ਆ। ਪੇਰੈਂਟਸ ਨੂੰ ਵੀ ਅੱਗੇ ਆਉਣਾ ਚਾਹੀਦਾ ਹੈਗਾ। ਆਪਦੇ ਜਵਾਕਾਂ ਨਾਲ ਜ਼ਰੂਰ ਤੁਸੀਂ ਗੱਲ ਕਰੋ, ਹਰ ਰੋਜ਼ ਗੱਲ ਕਰੋ। ਹਰ ਰੋਜ਼ ਨਹੀਂ ਕਰਦੇ ਤਾਂ ਹਫ਼ਤੇ 'ਚ ਦੋ ਤਿੰਨ ਵਾਰੀ ਜ਼ਰੂਰ ਗੱਲ ਕਰੋ। ਉਹਨੂੰ ਵਾਚ ਆਊਟ ਕਰੋ ਵੀ ਉਹ ਕਰਦਾ ਕੀ ਆ, ਕੀ ਕੰਮ ਤੇ ਜਾਂਦਾ ਜਾਂ ਉਹਦੇ ਹਾਲਾਤ ਕਿਹੋ ਜਿਹੇ ਆ, ਖਾਣਾ ਪੀਣਾ ਉਹਦਾ ਸਹੀ ਆ, ਸਾਰਾ ਕੁਛ। ਇਹ ਪੇਰੈਂਟਸ ਦੀ ਜ਼ਿੰਮੇਵਾਰੀ ਆ। ਕਈ ਵਾਰੀ ਕੀ ਹੁੰਦਾ, ਆਪਾਂ ਬੱਚੇ ਨੂੰ ਭੇਜ ਦਿੰਦੇ ਆ ਤੇ ਬਾਅਦ 'ਚ ਪੇਰੈਂਟਸ ਉਹਦੀ ਖਬਰ ਨਹੀਂ ਲੈਂਦੇਗੇ। ਇਸ ਕਰਕੇ ਇਹ ਜਿਹੜੀਆਂ ਦੋ ਤਿੰਨ ਚੀਜ਼ਾਂ ਹੈਗੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਇੱਦਾਂ ਸਿਲਸਿਲਾ ਚੱਲਿਆ ਗਿਆ ਤਾਂ ਸਾਡੇ ਪੰਜਾਬੀ ਜਿਹੜੇ ਹੈਗੇ ਆ ਨੌਜਵਾਨ ਆ, ਇਸੇ ਤਰ੍ਹਾਂ ਇਸ ਚੀਜ਼ ਦੇ ਸ਼ਿਕਾਰ ਹੁੰਦੇ ਜਾਣਗੇ। ਸਾਨੂੰ ਲੋੜ ਆ ਸਾਰਿਆਂ ਨੂੰ ਅੱਗੇ ਆਉਣ ਦੀ। ਜੇ ਤੁਹਾਨੂੰ ਵੀ ਤੁਹਾਡੇ ਨੇੜੇ ਤੇੜੇ ਲੱਗਦਾ ਕੋਈ, ਮੈਂ ਕਨੇਡਾ ਦੀ ਗੱਲ ਕਰ ਰਿਹਾ, ਵੀ ਤੁਹਾਡੇ ਨੇੜੇ ਤੇੜੇ ਲੱਗਦਾ ਕੋਈ ਤੁਹਾਡਾ ਸਾਥੀ ਹੈ ਜਾਂ ਕੋਈ ਲੜਕੀ ਹੈ, ਕੋਈ ਗਲਤ ਸੰਗਤ 'ਚ ਪੈ ਗਈ ਆ, ਤਾਂ ਜ਼ਰੂਰ ਤੁਸੀਂ ਕੋਸ਼ਿਸ਼ ਕਰੋ ਉਹਨੂੰ ਸਮਝਾਉਣ ਦੀ। ਜੇ ਉਹ ਨਹੀਂ ਸਮਝਦੀ ਤਾਂ ਈਵਨ ਤੁਸੀਂ ਉਹਦੇ ਪੇਰੈਂਟਸ ਦੇ ਜ਼ਰੂਰ ਧਿਆਨ 'ਚ ਲਿਆਓ ਇਹ ਗੱਲ ਵੀ ਇੱਦਾਂ ਇੱਦਾਂ ਕਰਕੇ ਇਹ ਤੁਹਾਡਾ ਬੱਚਾ ਜਾਂ ਤੁਹਾਡੀ ਲੜਕੀ ਹੈ ਗਲਤ ਸੰਗਤ 'ਚ ਪੈ ਗਈ ਆ, ਤਾਂ ਜੋ ਉਸ ਨੌਜਵਾਨ ਮੁੰਡੇ ਕੁੜੀ ਦੀ ਜਾਨ ਬਚਾਈ ਜਾ ਸਕੇ। ਇਹ ਸੀਗੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਜ਼ਰੂਰੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਣਦੀਆਂ ਸੀ, ਕਿਉਂਕਿ ਬੜਾ ਬਹੁਤ ਦੁੱਖ ਹੁੰਦਾ ਜਦੋਂ ਇੱਦਾਂ ਦੀ ਖਬਰ ਨਿਕਲ ਕੇ ਆਉਂਦੀ ਹੈ ਕਿ ਕੋਈ ਨੌਜਵਾਨ 20 ਸਾਲ ਦਾ, ਕੋਈ 22 ਸਾਲ ਦਾ, ਕੋਈ 24 ਸਾਲ ਦਾ ਹਾਰਟ ਅਟੈਕ ਨਾਲ ਜਿਹਦੀ ਡੈਥ ਹੋ ਗਈ। ਤਾਂ ਇਹਦੇ ਪਿੱਛੇ ਜਿਹੜੇ ਹੈਗੇ ਆ ਕਾਰਨ ਆਪਾਂ ਡਿਸਕਸ ਆਪਾਂ ਜਾਣ ਹੀ ਲਏ ਆ ਕਿ ਇਸ ਦੇ ਪਿੱਛੇ ਕਾਰਨ ਕੀ ਆ। ਸਾਰੇ ਕੇਸ ਹਾਰਟ ਅਟੈਕ ਦੇ ਨਹੀਂ, ਜ਼ਿਆਦਾ ਕੇਸ ਓਵਰਡੋਜ਼ ਨਾਲ ਹੋ ਰਹੇ ਆ। ਇਸ ਕਰਕੇ ਜ਼ਰੂਰ ਤੁਸੀਂ ਆਪਦੇ ਬੱਚਿਆਂ ਨਾਲ ਕਾਉਂਸਲਿੰਗ ਕਰੋ। ਤੇ ਇਹ ਸੀਗੀ ਸਾਰੀ ਅੱਜ ਦੀ ਗੱਲਬਾਤ। ਸਤਿ ਸ਼੍ਰੀ ਅਕਾਲ।